ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਭਜਨ ਸਿੰਘ ਬੇਨਤੀ ਕਰ ਰਿਹਾ, ਇਸ ਵਕਤ ਖੜ੍ਹੇ ਆ ਅੰਮੋ ਨੰਗਲ ਨਹਿਰ ਦੇ ਪੁਲ ਦੇ ਉੱਤੇ, ਜਿੱਥੇ ਅੱਜ ਪੂਰੇ ਪੰਜਾਬ ਦੇ ਵਿੱਚ ਭਗਵੰਤ ਮਾਨ ਸਰਕਾਰ ਦੇ ਜਿਹੜੇ ਮੰਤਰੀਆਂ ਦੇ ਘਰਾਂ ਦੇ ਘਿਰਾਓ ਕੀਤੇ ਜਾਣੇ ਆ। ਜਿਹੜਾ ਪਿਛਲੇ 19 ਤਰੀਕ ਨੂੰ ਸਾਡਾ ਜਿਹੜਾ ਖਨੌਰੀ ਸ਼ੰਭੂ ਜਿਹੜਾ ਮੋਰਚਾ ਉਹਨਾਂ ਨੇ ਕਿ ਪੰਜਾਬ ਦੀ ਸਰਕਾਰ ਨੇ ਜਿਹੜਾ ਉਖੇੜਿਆ ਵਾ, ਉਹਦੇ ਅੱਜ ਬਰਖਲਾਫ ਜਿਹੜਾ ਸਾਡਾ ਕਰੋੜਾਂ ਦਾ ਸਮਾਨ ਉੱਥੇ ਜਿਹੜਾ ਵਾ ਚੋਰੀ ਹੋ ਗਿਆ, ਟਰਾਲੀਆਂ, ਹੋਰ ਟੈਂਟ, ਬਹੁਤ ਸਾਰਾ ਨੁਕਸਾਨ ਸਾਡਾ ਹੋਇਆ। ਉਹਦੇ ਬਰਖਲਾਫ ਅੱਜ ਜਿਹੜਾ ਵਾ ਪੂਰੇ ਪੰਜਾਬ ਦੇ ਵਿੱਚ ਭਗਵੰਤ ਮਾਨ ਸਰਕਾਰ ਦੇ ਮੰਤਰੀਆਂ ਦੇ ਘਰਾਂ ਦੇ ਘਿਰਾਓ ਕੀਤੇ ਜਾਣੇ ਆ। ਉਹਦੇ ਵਾਸਤੇ ਜਿਹੜਾ ਬਟਾਲੇ ਸ਼ੈਰੀ ਕਲਸੀ ਦਫ਼ਤਰ ਜਿਹੜੀ ਸਾਡੀ ਜ਼ੋਨ ਦੀ ਵਾਰੀ ਲੱਗੀ ਆ, ਉੱਥੇ ਜਾ ਰਹੇ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਪਿੰਡਾਂ ਦੇ ਵਿੱਚ ਮਤੇ ਪਾਸ ਕਰ ਲਿਆ ਕਿ ਕਿਸੇ ਵੀ ਪਿੰਡ ਦੇ ਵਿੱਚ ਇਸ ਸਰਕਾਰ ਆਮ ਆਦਮੀ ਪਾਰਟੀ ਦਾ ਕੋਈ ਵੀ ਲੀਡਰ ਜਿਹੜਾ ਪਿੰਡਾਂ ਦੇ ਵਿੱਚ ਨਹੀਂ ਵੜਨ ਦਿਆਂਗੇ। ਜੇ ਇਹਨਾਂ ਨੇ ਸਾਨੂੰ ਚੰਡੀਗੜ੍ਹ ਨਹੀਂ ਜਾਣ ਦਿੱਤਾ, ਦਿੱਲੀ ਨਹੀਂ ਜਾਣ ਦਿੱਤਾ, ਤੇ ਫਿਰ ਇਹਨਾਂ ਦਾ ਕੰਮ ਕੋਈ ਪਿੰਡਾਂ ਦੇ ਵਿੱਚ ਵੀ ਨਹੀਂ ਹੈਗਾ। ਬਿਲਕੁਲ ਇਹਨਾਂ ਨੂੰ ਪਿੰਡਾਂ ਦੇ ਵਿੱਚ ਨਹੀਂ ਵੜਨ ਦਿਆਂਗੇ। ਇਹਦੇ ਮੰਤਰੀਆਂ ਦੇ ਘਰਾਂ ਦੇ ਘਿਰਾਓ ਕਰਨ ਚੱਲੇ ਆ। ਜੇ ਸਾਡੇ ਭਰਪਾਈ ਕਰਨ ਵਾਲੇ ਪਾਸੇ ਸਰਕਾਰ ਨਾ ਗਈ ਸਮਾਨ ਦੀ, ਤੇ ਇਹ ਮੋਰਚੇ ਪੱਕੇ ਵੀ ਜਿਹੜੇ ਆ ਲੱਗ ਸਕਦੇ ਆ। ਸੋ ਅੱਜ ਜ਼ੋਨ ਐਸਡੀਐਮ ਸਾਹਿਬ ਦਾ ਬੀਬੀਆਂ, ਭੈਣਾਂ, ਵੀਰਾਂ ਦਾ ਵੱਡਾ ਜਥਾ ਲੈ ਕੇ ਜਾ ਰਹੇ ਆ। ਜੇ ਕਾਫੀ ਲੋਕ ਜਿਹੜੇ ਆ ਪਿੱਛੇ ਆਉਣ ਵਾਲੇ ਆ, ਪਰ ਅਸੀਂ ਜਿਹੜਾ ਵਾ ਇੱਥੋਂ ਰਵਾਨਾ ਹੋ ਰਹੇ ਆ, ਬਾਕੀ ਜਿਹੜੇ ਆ ਮਗਰ ਮਗਰ ਪਹੁੰਚ ਜਾਣਗੇ। ਸੋ ਅਸੀਂ ਇਹਨਾਂ ਨੂੰ ਨਾਲ ਲੈ ਕੇ ਜਿੰਨੇ ਜਣੇ ਆ ਗਏ ਅਸੀਂ ਜਾ ਰਹੇ ਹਾਂ। ਧੰਨਵਾਦ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਕੇਂਦਰ ਦੀ ਮੋਦੀ ਤੇ ਭਗਵੰਤ ਮਾਨ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਪੀਸਫੁਲੀ ਧਰਨੇ ਨੂੰ ਕੁਚਲਣ ਵਾਲੀ ਸਰਕਾਰ ਦਾ ਬੇੜਾ ਹੀ ਗਰਕ। ਬੇੜਾ ਹੀ ਗਰਕ, ਬੇੜਾ ਹੀ ਗਰਕ। ਭਗਵੰਤਾ ਬੁੱਚੜ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਭਗਵੰਤ ਸ਼ਰਾਬੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਟਰਾਲੀ ਚੋਰ ਗੁਰਲਾਲ ਘਨੌਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਗੁਰਲਾਲ ਘਨੌਰ ਟਰਾਲੀ ਚੋਰ। ਟਰਾਲੀ ਚੋਰ, ਟਰਾਲੀ ਚੋਰ। ਵਾਹਿਗੁਰੂ ਜੀ ਕਾ ਖਾਲਸਾ।